ਹੋਣੀ ਆਪਣੀ ਖੇਡ ਇੱਥੇ ਹੀ ਖਤਮ ਨਹੀਂ ਕਰਦੀ। ਹੋਣੀ ਨੇ ਗੁਰੂ ਜੀ ਦੇ ਨਿੱਕੇ ਨਿੱਕੇ ਲਾਲਾਂ ਨੂੰ ਅਮਰ ਸ਼ਹੀਦ ਬਣਾਉਣਾ ਹੈ, ਤਾਂ ਜੋ ਸਾਰੀ ਦੁਨੀਆ ਉਹਨਾਂ ਦੀ ਲਾ ਮਿਸਾਲ ਕੁਰਬਾਨੀ ਅੱਗੇ ਸੀਸ ਝੁਕਾਉਂਦੀ ਰਹੇ। ਉਹਨਾਂ ਲਾਲਾਂ ਨੂੰ ਸਰਹੰਦ ਪਹੁੰਚਾਉਣਾ ਹੈ ਤੇ ਦੀਵਾਰ ਵਿੱਚ ਚਿਣਵਾਉਣ ਦਾ ਘਿਨਾਉਣਾ ਜ਼ੁਲਮ ਕਰਨਾ ਹੈ। ਇਸੇ ਲਈ ਹੋਣੀ ਉਹਨਾਂ ਦਾ ਮਿਲਾਪ ਗੰਗੂ ਬ੍ਰਾਹਮਣ ਨਾਲ ਕਰਵਾਉਂਦੀ ਹੈ। ਗੰਗੂ ਵਰਗੇ ਲਾਲਚੀ ਤੇ ਲੋਭੀ ਲੋਕ, ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਹੁੰਦੀ ਹੈ, ਹਰ ਯੁੱਗ ਵਿੱਚ ਹਰੇਕ ਧਰਮ ਤੇ ਸਮਾਜ ਵਿੱਚ ਹੁੰਦੇ ਹਨ। ਅਜਿਹੇ ਲੋਕ ਲਾਲਚੀ ਪ੍ਰਵਿਰਤੀ ਦੇ ਹੋਣ ਕਾਰਨ ਗੁਰੂ ਘਰ ਨਾਲ ਵੀ ਧਰੋਹ ਕਮਾਉਣ ਤੋਂ ਗੁਰੇਜ਼ ਨਹੀਂ ਕਰਦੇ। ਗੰਗੂ ਗੁਰੂ ਘਰ ਦਾ ਕਿਸੇ ਵਕਤ ਰਸੋਈਆ ਰਹਿ ਚੁੱਕਾ ਸੀ। ਜਦੋਂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਦੋ ਰਾਤਾਂ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਗੁਜ਼ਾਰ ਲੈਂਦੇ ਹਨ, ਤਾਂ ਅਚਾਨਕ ਉਹਨਾਂ ਨੂੰ ਗੰਗੂ ਬ੍ਰਾਹਮਣ ਮਿਲ ਜਾਂਦਾ ਹੈ। ਮਾਤਾ ਜੀ ਇਸ ਗੱਲ ਨੂੰ ਭਾਂਪ ਨਾ ਸਕੇ ਕਿ ਉਸ ਦੀ ਨੀਅਤ ਵਿੱਚ ਖੋਟ ਹੈ। ਉਹ ਅੱਤ ਦੀ ਮੁਸ਼ਕਲ ਘੜੀ ਵਿੱਚ ਵੀ ਆਪਣੇ ਲਾਲਚ ਨੂੰ ਮੁੱਖ ਰੱਖਦਾ ਹੈ ਤੇ ਗੁਰੂ ਘਰ ਦਾ ਖਾਧਾ ਨਮਕ ਭੁੱਲ ਜਾਂਦਾ ਹੈ। ਉਹ ਮਾਤਾ ਜੀ ਨੂੰ ਬੜੇ ਪਿਆਰ ਤੇ ਆਦਰ ਨਾਲ ਮਿਲਦਾ ਹੈ। ਉਸ ਦੇ ਕੰਨਾਂ ਵਿੱਚ ਇਸ ਗੱਲ ਦੀ ਭਿਣਕ ਪੈ ਜਾਂਦੀ ਹੈ ਕਿ ਗੁਰੂ ਜੀ ਤੇ ਉਹਨਾਂ ਦੇ ਪਰਿਵਾਰ ਤੋਂ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਵਾ ਲਿਆ ਹੈ। ਮਾਤਾ ਜੀ ਵੀ ਉਸ ਨੂੰ ਇਹ ਗੱਲ ਦੱਸ ਦਿੰਦੇ ਹਨ ਕਿ ਉਹ ਪਰਿਵਾਰ ਨਾਲੋਂ ਵਿਛੜ ਚੁੱਕੇ ਹਨ। ਉਸ ਨੂੰ ਇਹ ਵੀ ਪਤਾ ਹੋਵੇਗਾ ਕਿ ਮਾਤਾ ਜੀ ਕੋਲ ਥੋੜਾ ਬਹੁਤ ਕੀਮਤੀ ਖਜ਼ਾਨਾ ਜ਼ਰੂਰ ਹੋਵੇਗਾ। ਇਸੇ ਲਈ ਉਹ ਨਿਮਰਤਾ ਸਹਿਤ ਮਾਤਾ ਜੀ ਨੂੰ ਆਪਣੇ ਪਿੰਡ ਖੇੜੀ ਜਾਣ ਲਈ ਕਹਿੰਦਾ ਹੈ। ਮਾਤਾ ਜੀ ਮੁਸੀਬਤ ਵਿੱਚ ਫਸੇ ਹੋਣ ਕਾਰਨ ਉਸ ਨਾਲ ਜਾਣ ਲਈ ਤਿਆਰ ਹੋ ਜਾਂਦੇ ਹਨ। ਮਾਤਾ ਜੀ ਨੂੰ ਆਪਣੀ ਕੋਈ ਚਿੰਤਾ ਨਹੀਂ, ਉਹ ਬਥੇਰੀ ਉਮਰ ਹੰਢਾ ਚੁੱਕੇ ਹਨ। ਉਹਨਾਂ ਨੂੰ ਚਿੰਤਾ ਸਾਹਿਬਜ਼ਾਦਿਆਂ ਦੀ ਹੈ, ਜਿਨ੍ਹਾਂ ਨੂੰ ਉਹ ਜ਼ਾਲਮ ਹਕੂਮਤ ਤੋਂ ਬਚਾ ਕੇ ਰੱਖਣਾ ਚਾਹੁੰਦੇ ਹਨ। ਮਾਤਾ ਜੀ ਇਸ ਗੱਲੋਂ ਬੇਖਬਰ ਸਨ ਕਿ ਜਿਸ ਗੰਗੂ ਤੇ ਭਰੋਸਾ ਰੱਖ ਕੇ ਉਸ ਦੇ ਘਰ ਲਾਲਾਂ ਨੂੰ ਲੈ ਕੇ ਜਾ ਰਹੇ ਹਨ, ਉਹੀ ਲਾਲਾਂ ਨੂੰ ਲਾਲਚ ਵਸ ਹੋ ਕੇ ਮੁਗਲ ਹਾਕਮਾਂ ਦੇ ਸਪੁਰਦ ਕਰ ਦੇਵੇਗਾ। ਉਹ ਤਿੰਨਾਂ ਨੂੰ ਆਪਣੇ ਘਰ ਲੈ ਆਇਆ, ਉਹਨਾਂ ਦੀ ਚੰਗੀ ਆਓ ਭਗਤ ਕੀਤੀ, ਰਾਤ ਨੂੰ ਸੌਣ ਲਈ ਕਮਰਾ ਤੇ ਮੰਜਾ ਬਿਸਤਰਾ ਦਿੱਤਾ। ਮੇਰੇ ਅਨੁਸਾਰ ਲਾਲਚੀ ਗੰਗੂ ਦੇ ਮਨ ਅੰਦਰ ਚੋਰ ਸੀ, ਇਸੇ ਲਈ ਉਹ ਮਾਤਾ ਜੀ ਨੂੰ ਆਪਣੇ ਘਰ ਲਿਆਉਂਦਾ ਹੈ। ਨਹੀਂ ਤਾਂ ਹਕੂਮਤ ਦੇ ਬਾਗੀ ਜਾਂ ਉਸ ਦੇ ਪਰਿਵਾਰ ਨੂੰ ਆਪਣੇ ਘਰ ਵਿੱਚ ਪਨਾਹ ਦੇਣੀ ਉਸ ਵੇਲੇ ਆਪਣੀ ਲਈ ਮੌਤ ਸਹੇੜਨੀ ਸੀ। ਉਸ ਵੇਲੇ ਗੁਰੂ ਜੀ ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਹਕੂਮਤ ਦੇ ਬਾਗੀ ਸਨ। ਗੰਗੂ ਨੂੰ ਕੀ ਜ਼ਰੂਰਤ ਸੀ ਕਿ ਬਾਗੀ ਗੁਰੂ ਜੀ ਦੇ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਪਨਾਹ ਦੇ ਕੇ ਆਪਣੇ ਲਈ ਮੌਤ ਸਹੇੜੇ। ਜ਼ਿਆਦਾਤਰ ਪੰਡਤ ਬ੍ਰਾਹਮਣ ਉਸ ਵਕਤ ਲਾਲਚੀ ਸਨ। ਜੇ ਗੁਰੂ ਜੀ ਆਪ ਹੁੰਦੇ ਤਾਂ ਕਦੇ ਗੰਗੂ ਉੱਤੇ ਵਿਸ਼ਵਾਸ ਨਾ ਕਰਦੇ। ਉਹਨਾਂ ਨੇ ਤਾਂ ਕਿਲ੍ਹਾ ਛੱਡਣ ਤੋਂ ਪਹਿਲਾਂ ਵੀ ਸਿੰਘਾਂ ਤੇ ਆਪਣੇ ਪਿਆਰੇ ਮਾਤਾ ਜੀ ਨੂੰ ਕਿਹਾ ਸੀ ਕਿ ਪਹਾੜੀ ਰਾਜਿਆਂ ਦੇ ਗਊ ਮਾਤਾ ਦੀ ਕਸਮ ਖਾਣ ਤੇ, ਮੁਗਲਾਂ ਦੇ ਕੁਰਾਨ ਦੀ ਕਸਮ ਖਾਣ ਤੇ ਬਿਲਕੁਲ ਵਿਸ਼ਵਾਸ ਨਾ ਕਰਨ। ਇਹਨਾਂ ਦੀ ਫਿਤਰਤ ਵਿੱਚ ਧੋਖਾ ਹੈ ਤੇ ਇਹ ਹਰ ਹਾਲ ਧੋਖਾ ਦੇਣਗੇ, ਤੇ ਉਹਨਾਂ ਨੇ ਐਨ ਮੌਕੇ ਤੇ ਧੋਖਾ ਦਿੱਤਾ। ਮਾਤਾ ਜੀ ਆਪਣਾ ਪੁਰਾਣਾ ਰਸੋਈਆ ਹੋਣ ਕਰਕੇ ਫੇਰ ਵੀ ਗੰਗੂ ਉੱਤੇ ਵਿਸ਼ਵਾਸ ਕਰ ਗਏ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਗੰਗੂ ਮੈਨੂੰ ਇੰਨਾ ਵੱਡਾ ਧੋਖਾ ਦੇ ਦੇਵੇਗਾ। ਇਤਿਹਾਸਕਾਰ ਲਿਖਦੇ ਹਨ ਕਿ ਗੰਗੂ ਦੀ ਨਜ਼ਰ ਮਾਤਾ ਜੀ ਦੀ ਪੋਟਲੀ ਉੱਪਰ ਪੈ ਗਈ, ਜਿਸ ਵਿੱਚ ਸੋਨੇ ਦੀਆਂ ਮੋਹਰਾਂ ਤੇ ਪੈਸੇ ਸਨ। ਮੇਰੇ ਅਨੁਸਾਰ ਉਸ ਦੀ ਨਜ਼ਰ ਅਚਾਨਕ ਪੈ ਨਹੀਂ ਗਈ, ਸਗੋਂ ਉਸ ਦੀ ਬਾਜ ਅੱਖ ਤਾਂ ਤਾੜ ਹੀ ਇਹ ਰਹੀ ਸੀ ਕਿ ਮਾਤਾ ਜੀ ਕੋਲ ਕੋਈ ਖਜ਼ਾਨਾ ਹੈ ਜਾਂ ਨਹੀਂ। ਉਸ ਦੇ ਲੋਭੀ ਮਨ ਨੇ ਇਹ ਸਾਰਾ ਕੁਝ ਆਪ ਹੜਪ ਜਾਣ ਬਾਰੇ ਸੋਚਿਆ। ਇਸ ਲਈ ਉਸ ਨੇ ਤਰਕੀਬ ਵੀ ਸੋਚ ਲਈ ਕਿ ਜਦੋਂ ਮਾਤਾ ਜੀ ਸੌਂ ਜਾਣਗੇ ਤਾਂ ਉਹ ਇਸ ਪੋਟਲੀ ਨੂੰ ਚੁਰਾ ਲਵੇਗਾ। ਉਸ ਰਾਤ ਗੰਗੂ ਜਾਗਦਾ ਰਿਹਾ। ਦੇਰ ਰਾਤ ਉਸਨੇ ਸੋਚਿਆ ਕਿ ਮਾਤਾ ਜੀ ਹੁਣ ਸੌਂ ਗਏ ਹੋਣਗੇ। ਉਹ ਮਲਕੜੇ ਜੇ ਉੱਠਿਆ ਤੇ ਦੱਬੇ ਪੈਰੀਂ ਮਾਤਾ ਜੀ ਦੇ ਕਮਰੇ ਵਿੱਚ ਜਾ ਕੇ ਪੋਟਲੀ ਚੁੱਕ ਲਿਆਇਆ। ਪੈਰਾਂ ਦਾ ਖੜਾਕ ਸੁਣ ਕੇ ਮਾਤਾ ਜੀ ਦੀ ਅੱਖ ਖੁੱਲ੍ਹ ਗਈ। ਉਹਨਾਂ ਨੇ ਹਨੇਰੇ ਵਿੱਚ ਹੀ ਗੰਗੂ ਨੂੰ ਮੋਹਰਾਂ ਵਾਲੀ ਪੋਟਲੀ ਚੁੱਕਦਿਆਂ ਵੇਖ ਲਿਆ। ਉਸ ਵੇਲੇ ਉਹ ਚੁੱਪ ਰਹੇ। ਸਵੇਰ ਵੇਲੇ ਉਹਨਾਂ ਨੇ ਗੰਗੂ ਨੂੰ ਕਿਹਾ, ਚੰਗਾ ਹੋਇਆ ਰਾਤੀ ਤੂੰ ਮੋਹਰਾਂ ਵਾਲੀ ਪੋਟਲੀ ਚੁੱਕ ਕੇ ਸੰਭਾਲ ਲਈ ਹੈ, ਮੈਂ ਉਦੋਂ ਜਾਗਦੀ ਸੀ। ਗੰਗੂ ਦੀ ਚੋਰੀ ਫੜੀ ਜਾ ਚੁੱਕੀ ਸੀ। ਚੋਰ ਕਦੋਂ ਕਹਿੰਦਾ ਹੈ ਕਿ ਉਸਨੇ ਚੋਰੀ ਕੀਤੀ ਹੈ? ਉਹ ਆਪਣੇ ਆਪ ਨੂੰ ਸੱਚਾ ਸਿੱਧ ਕਰਨ ਲਈ ਹਰ ਹੀਲਾ ਵਰਤਦਾ ਹੈ। ਮਾਤਾ ਜੀ ਦੇ ਮੂੰਹੋਂ ਸੱਚੀ ਗੱਲ ਸੁਣ ਕੇ ਉਹ ਗੁੱਸੇ ਨਾਲ ਬੋਲਿਆ, ਬੁੱਢੜੀਏ, ਇੱਕ ਤਾਂ ਮੈਂ ਤੈਨੂੰ ਆਪਣੇ ਘਰ ਪਨਾਹ ਦਿੱਤੀ ਹੈ, ਤੂੰ ਉਲਟਾ ਮੇਰੇ ਉੱਤੇ ਚੋਰੀ ਦਾ ਇਲਜ਼ਾਮ ਲਾ ਰਹੀ ਹੈ। ਮੇਰੀ ਕੀਤੀ ਭਲਾਈ ਦਾ ਤੂੰ ਚੰਗਾ ਬਦਲਾ ਦੇ ਰਹੀ ਹੈ। ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੁਸੀਂ ਸਾਰੇ ਹਕੂਮਤ ਦੇ ਅਪਰਾਧੀ ਹੋ। ਮੈਂ ਤੁਹਾਨੂੰ ਮੌਤ ਦੇ ਮੂੰਹ ਤੋਂ ਬਚਾ ਕੇ ਲਿਆਂਦਾ ਤੇ ਤੂੰ ਮੈਨੂੰ ਹੀ ਚੋਰ ਕਹਿ ਰਹੀ ਹੈ। ਹੁਣ ਮੈਂ ਤੁਹਾਨੂੰ ਆਪਣੇ ਘਰ ਨਹੀਂ ਰੱਖ ਸਕਦਾ। ਉਹ ਗੱਲ ਕਰਨ ਦੀ ਤਹਿਜੀਬ ਵੀ ਭੁੱਲ ਗਿਆ ਤੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ। ਮਾਤਾ ਜੀ ਨੇ ਉਸ ਨੂੰ ਬਥੇਰਾ ਰੋਕਿਆ ਕਿ ਉਹ ਰੌਲਾ ਨਾ ਪਾਵੇ, ਸਾਰਾ ਕੁਝ ਆਪਣੇ ਕੋਲ ਰੱਖ ਲਵੇ ਤੇ ਉਹ ਅੱਗੇ ਤੋਂ ਇਸ ਬਾਰੇ ਕੋਈ ਗੱਲ ਨਹੀਂ ਕਰਨਗੇ। ਮਾਤਾ ਜੀ ਨੇ ਆਪਣੇ ਪੋਤਿਆਂ ਦੀ ਖਾਤਰ ਉਸ ਸਾਹਮਣੇ ਹੱਥ ਵੀ ਜੋੜੇ, ਪਰ ਉਸ ਦਾ ਪੱਥਰ ਮਨ ਨਾ ਪਸੀਜਿਆ। ਉਸਨੇ ਮਾਤਾ ਜੀ ਦੀ ਕੋਈ ਗੱਲ ਨਾ ਸੁਣੀ। ਉਸ ਦਾ ਲਾਲਚ ਇੱਥੋਂ ਤੱਕ ਵੱਧ ਗਿਆ ਕਿ ਮਾਤਾ ਜੀ ਦਾ ਸਾਰਾ ਧਨ ਤਾਂ ਉਹ ਹਥਿਆ ਚੁੱਕਿਆ ਸੀ। ਹੁਣ ਉਹ ਉਹਨਾਂ ਨੂੰ ਜ਼ਾਲਮ ਹਕੂਮਤ ਕੋਲ ਫੜਾ ਕੇ ਉਸ ਕੋਲੋਂ ਵੱਡਾ ਇਨਾਮ ਲੈਣਾ ਚਾਹੁੰਦਾ ਸੀ। ਮਾਤਾ ਜੀ ਦੇ ਰੋਕਦਿਆਂ ਤੇ ਮਿੰਨਤਾਂ ਤਰਲਿਆਂ ਦੀ ਪਰਵਾਹ ਨਾ ਕਰਦਾ ਹੋਇਆ ਉਹ ਉੱਚੀ ਉੱਚੀ ਬੋਲਦਾ ਹੋਇਆ ਗਲੀ ਵਿੱਚ ਚਲਾ ਗਿਆ। ਉਸ ਦੀ ਘਰਵਾਲੀ ਨੇ ਵੀ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਉਹ ਅਜਿਹਾ ਪਾਪ ਨਾ ਕਮਾਵੇ। ਉਸ ਦੀ ਘਰਵਾਲੀ ਨੂੰ ਬਜ਼ੁਰਗ ਮਾਤਾ ਤੇ ਛੋਟੇ-ਛੋਟੇ ਬੱਚਿਆਂ ਉੱਪਰ ਤਰਸ ਆ ਗਿਆ ਸੀ। ਉਸ ਨੇ ਆਪਣੀ ਘਰਵਾਲੀ ਦੀ ਵੀ ਇੱਕ ਨਾ ਸੁਣੀ ਤੇ ਤੇਜ਼ ਕਦਮੀ ਚੌਧਰੀ ਦੇ ਘਰ ਚਲਾ ਗਿਆ।
ਤੇ ਉਸ ਨੂੰ ਦੱਸਿਆ ਕਿ ਹਕੂਮਤ ਦੇ ਬਾਗੀ ਗੁਰੂ ਦੀ ਮਾਂ ਤੇ ਬੱਚੇ ਉਸ ਦੇ ਘਰ ਹੁਣੇ ਆਏ ਹਨ, ਉਹ ਦੋਵੇਂ ਉਹਨਾਂ ਨੂੰ ਹਕੂਮਤ ਕੋਲ ਫੜਾ ਕੇ ਇਨਾਮ ਲੈ ਸਕਦੇ ਹਨ। ਚੌਧਰੀ ਵੀ ਇਨਾਮ ਦੇ ਲਾਲਚ ਵਿੱਚ ਆ ਗਿਆ ਤੇ ਦੋਵੇਂ ਮੋਰਿੰਡੇ ਦੇ ਥਾਣੇ ਇਹ ਰਿਪੋਰਟ ਲਿਖਵਾਉਣ ਲਈ ਚਲੇ ਗਏ। ਮੋਰਿੰਡੇ ਤੋਂ ਥਾਣੇਦਾਰ ਤੇ ਸਿਪਾਹੀ ਆਏ ਤੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਵੱਲ ਤੁਰ ਪਏ। ਇੱਕ ਬੁੱਢੜੀ ਦਾਦੀ ਤੇ ਛੋਟੇ-ਛੋਟੇ ਬੱਚੇ ਕੀ ਕਰ ਸਕਦੇ ਸਨ? ਆਲੇ ਦੁਆਲੇ ਕੋਈ ਅਜਿਹਾ ਸੂਰਮਾ ਦਿਖਾਈ ਨਹੀਂ ਦੇ ਰਿਹਾ ਸੀ ਜਿਹੜਾ ਇਹਨਾਂ ਦਾ ਉਸ ਔਖੇ ਵਕਤ ਸਹਾਰਾ ਬਣਦਾ, ਉਹਨਾਂ ਨੂੰ ਜ਼ਾਲਮ ਹਕੂਮਤ ਦੇ ਜ਼ੁਲਮਾਂ ਤੋਂ ਬਚਾਉਣ ਲਈ ਕੁਝ ਕਰਦਾ। ਇਹ ਕਿੰਨੀ ਸ਼ਰਮਨਾਕ, ਘਿਨਾਉਣੀ ਤੇ ਘਟੀਆ ਗੱਲ ਸੀ ਕਿ ਜਿਹੜਾ ਗੰਗੂ ਉਹਨਾਂ ਨੂੰ ਹਕੂਮਤ ਤੋਂ ਬਚਾਉਣ ਲਈ ਆਪਣੇ ਘਰ ਲੈ ਕੇ ਆਇਆ ਸੀ, ਉਹੀ ਕੁਝ ਮੋਹਰਾਂ ਪੈਸੇ ਤੇ ਇਨਾਮ ਲੈਣ ਦੀ ਖਾਤਰ ਉਹਨਾਂ ਨੂੰ ਆਪ ਜ਼ਾਲਮ ਹਕੂਮਤ ਦੇ ਹਵਾਲੇ ਕਰ ਰਿਹਾ ਸੀ। ਮਾਤਾ ਗੁਜਰੀ ਜੀ ਨੇ ਜਦੋਂ ਦੇਖਿਆ ਕਿ ਕੋਈ ਉਹਨਾਂ ਦਾ ਸੰਗੀ ਸਾਥੀ ਤੇ ਸਿੰਘ ਉਹਨਾਂ ਦੀ ਮਦਦ ਕਰਨ ਵਾਲਾ ਨਹੀਂ ਹੈ, ਤਾਂ ਉਹਨਾਂ ਨੇ ਅਕਾਲ ਪੁਰਖ ਦੇ ਭਾਣੇ ਨੂੰ ਖਿੜੇ ਮੱਥੇ ਪ੍ਰਵਾਨ ਕਰ ਲਿਆ। ਸਿਪਾਹੀਆਂ ਨੇ ਉਹਨਾਂ ਦੇ ਹੱਥ ਕੜੀਆਂ ਲਾ ਦਿੱਤੀਆਂ ਅਤੇ ਉਹ ਸਿਪਾਹੀਆਂ ਦੇ ਪਿੱਛੇ ਪਿੱਛੇ ਤੁਰ ਪਏ। ਰਸਤੇ ਵਿੱਚ ਸਿਪਾਹੀਆਂ ਨੇ ਉਹਨਾਂ ਨੂੰ ਮੰਦਾ ਬੋਲਦੇ ਤੇ ਤੇਜ਼ ਕਦਮੀ ਚੱਲਣ ਲਈ ਕਿਹਾ। ਆਪਣੀ ਸਾਰੀ ਉਮਰ ਗੁਰੂ ਗੋਬਿੰਦ ਸਿੰਘ ਜੀ ਜ਼ੁਲਮ ਦੇ ਖਿਲਾਫ ਲੜਦੇ ਰਹੇ ਤਾਂ ਜੋ ਬਾਕੀ ਲੋਕ ਸੁੱਖ, ਆਰਾਮ ਤੇ ਚੈਨ ਦੀ ਜ਼ਿੰਦਗੀ ਜੀ ਸਕਣ। ਅੱਜ ਉਸ ਗੁਰੂ ਦੇ ਜਿਗਰ ਦੇ ਟੋਟੇ ਹੀ ਜ਼ਾਲਮ ਹਕੂਮਤ ਦੇ ਜ਼ੁਲਮ ਦਾ ਸ਼ਿਕਾਰ ਹੋ ਗਏ। ਉਹ ਆਪਣੇ ਵੱਲੋਂ ਤੇਜ਼ ਚੱਲਣ ਦੀ ਕੋਸ਼ਿਸ਼ ਕਰਦੇ, ਪਰ ਇੱਕ ਅੱਸੀ ਪਚਾਸੀ ਸਾਲ ਦੀ ਬੁੱਢੀ ਦਾਦੀ, ਸੱਤ ਨੌ ਸਾਲ ਦੇ ਬੱਚੇ ਕਿਵੇਂ ਸਿਪਾਹੀਆਂ ਵਾਂਗ ਤੇਜ਼ ਕਦਮੀ ਚੱਲ ਸਕਦੇ ਸਨ? ਸਿਪਾਹੀਆਂ ਨੂੰ ਥਾਣੇ ਪੁੱਜਣ ਦੀ ਜਲਦੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਾਂ ਉਹਨਾਂ ਦੇ ਸਿੰਘ ਜੇ ਕਿਧਰੇ ਨੇੜੇ ਹੁੰਦੇ ਤਾਂ ਉਹਨਾਂ ਨੂੰ ਇਸ ਗੱਲ ਦੀ ਭਿਣਕ ਪੈ ਜਾਂਦੀ, ਤਾਂ ਉਹ ਤੀਰਾਂ ਨਾਲ ਇਹਨਾਂ ਸਿਪਾਹੀਆਂ ਨੂੰ ਮਾਰ ਮੁਕਾਉਂਦੇ ਜਿਹੜੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਉੱਚਾ ਨੀਵਾਂ ਬੋਲ ਰਹੇ ਸਨ। ਹੋਣੀ ਦੇਖੋ ਕਿੱਡੇ ਕਿੱਡੇ ਕਹਿਰ ਵਰਤਾ ਰਹੀ ਸੀ। ਕੌਣ ਸਾਹਿਬ ਨੂੰ ਆਖੇ ਕਿ ਇੰਜ ਨਾ ਇੰਜ ਕਰ। ਉਹਨਾਂ ਨੂੰ ਸਿਪਾਹੀਆਂ ਦੇ ਪਿੱਛੇ ਜਾਂਦਿਆਂ ਦਾ ਦ੍ਰਿਸ਼ ਜਦੋਂ ਮੇਰੀਆਂ ਅੱਖਾਂ ਸਾਹਮਣੇ ਆਉਂਦਾ ਹੈ ਤਾਂ ਨੈਣਾਂ ਵਿੱਚੋਂ ਨੀਰ ਵਗਣ ਲੱਗ ਪੈਂਦਾ ਹੈ। ਥਾਣੇਦਾਰ ਦੀਆਂ ਗੁਰੂ ਜੀ ਦੇ ਪਿਆਰੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਵੇਖ ਕੇ ਬਾਂਛਾਂ ਖਿੜ ਗਈਆਂ। ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਖੁਸ਼ ਕਰਨ ਦਾ ਉਸ ਲਈ ਇਸ ਤੋਂ ਵਧੀਆ ਕੋਈ ਮੌਕਾ ਨਹੀਂ ਸੀ। ਉਹ ਸਾਰੇ ਇਹ ਸੋਚਣ ਲੱਗ ਪਏ ਕਿ ਉਹਨਾਂ ਨੂੰ ਨਵਾਬ ਕੋਲੋਂ ਕੋਈ ਵੱਡਾ ਇਨਾਮ ਮਿਲੇਗਾ। ਥਾਣੇਦਾਰ ਤੋਂ ਜਿੰਨੀ ਜਲਦੀ ਤੋਂ ਜਲਦੀ ਹੋ ਸਕਿਆ ਉਸਨੇ ਇਹ ਖੁਸ਼ਖਬਰੀ ਵਜ਼ੀਰ ਖਾਨ ਕੋਲ ਪਹੁੰਚਾਈ। ਉਸ ਰਾਤ ਮਾਤਾ ਗੁਜਰੀ ਜੀ ਤੇ ਬੱਚਿਆਂ ਨੂੰ ਮੋਰਿੰਡੇ ਦੇ ਥਾਣੇ ਵਿੱਚ ਰੱਖਿਆ ਗਿਆ। ਵਜ਼ੀਰ ਖਾਨ ਨੂੰ ਤਾਂ ਖੁਸ਼ੀ ਵਿੱਚ ਸਾਰੀ ਰਾਤ ਨੀਂਦ ਨਾ ਆਈ। ਜ਼ਿਆਦਾ ਖੁਸ਼ੀ ਤੇ ਗਮੀ ਇਨਸਾਨ ਦੀ ਨੀਂਦ ਉਡਾ ਦਿੰਦੀ ਹੈ।
ਮਾਤਾ ਗੁਜਰੀ ਜੀ ਤੇ ਬੱਚੇ ਮੋਰਿੰਡੇ ਦੇ ਥਾਣੇ ਵਿੱਚ ਸਨ। ਇੱਕ ਰਾਤ ਉਹਨਾਂ ਨੂੰ ਉੱਥੇ ਹੀ ਕਾਲ ਕੋਠੜੀ ਵਿੱਚ ਰੱਖਿਆ ਗਿਆ, ਕਿਉਂਕਿ ਵਜ਼ੀਰ ਖਾਨ ਕੋਲ ਸੁਨੇਹਾ ਭੇਜਣ ਤੇ ਫਿਰ ਉਸ ਦੇ ਉੱਤਰ ਦੀ ਉਡੀਕ ਕਰਨ ਵਿੱਚ ਸਮਾਂ ਤਾਂ ਲੱਗਣਾ ਹੀ ਸੀ। ਮਾਤਾ ਜੀ ਡੋਲਦੇ ਨਹੀਂ, ਉਹਨਾਂ ਦੇ ਹੌਸਲੇ ਬੁਲੰਦ ਰਹੇ। ਉਹ ਸਾਹਿਬਜ਼ਾਦਿਆਂ ਨੂੰ ਵੀ ਵੀਰਤਾ ਭਰਪੂਰ ਗੱਲਾਂ ਸੁਣਾਉਂਦੇ ਰਹੇ। ਉਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ ਆਪਣੇ ਪੋਤਿਆਂ ਦਾ ਖਿਆਲ ਸੀ। ਉਹਨਾਂ ਨੇ ਆਪਣਾ ਫਰਜ਼ ਚੰਗੀ ਤਰ੍ਹਾਂ ਨਿਭਾਇਆ। ਉਹ ਜਾਣਦੇ ਸਨ ਕਿ ਇਸ ਵਕਤ ਛੋਟੇ-ਛੋਟੇ ਬੱਚਿਆਂ ਨੂੰ ਹੌਸਲਾ ਦੇਣ ਦੀ ਬਹੁਤ ਲੋੜ ਹੈ। ਇਸ ਲਈ ਉਹ ਆਪਣੇ ਪੋਤਿਆਂ ਨੂੰ ਗੁਰੂਆਂ ਦੇ ਸਿੰਘਾਂ ਦੇ ਬਹਾਦਰੀ ਭਰੇ ਕਾਰਨਾਮਿਆਂ ਬਾਰੇ ਦੱਸਦੇ ਹਨ, ਜਿਸ ਨਾਲ ਬੱਚੇ ਚੜ੍ਹਦੀ ਕਲਾ ਵਿੱਚ ਰਹਿਣ। ਉਹ ਆਉਣ ਵਾਲੇ ਭਿਆਨਕ ਸਮੇਂ ਬਾਰੇ ਸੋਚ ਕੇ ਕਈ ਵਾਰੀ ਆਪ ਭੈਭੀਤ ਜ਼ਰੂਰ ਹੋਏ, ਪਰ ਬੱਚਿਆਂ ਬਾਰੇ ਸੋਚ ਕੇ ਉਹ ਇੱਕਦਮ ਚੜ੍ਹਦੀ ਕਲਾ ਬਾਰੇ ਸੋਚਣ ਲੱਗ ਪੈਂਦੇ। ਆਪ ਵੀ ਅਕਾਲ ਪੁਰਖ ਦਾ ਆਸਰਾ ਲੈਂਦੇ ਤੇ ਬੱਚਿਆਂ ਨੂੰ ਵੀ ਇੱਕ ਵਾਹਿਗੁਰੂ ਦੀ ਓਟ ਲੈਣ ਦੀ ਸਿੱਖਿਆ ਦਿੰਦੇ। ਮਾਤਾ ਗੁਜਰੀ ਜੀ ਇਸ ਸਮੇਂ ਆਪਣੀ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਉਂਦੇ ਹਨ। ਦੂਜੇ ਦਿਨ ਸਵੇਰੇ ਇੱਕ ਬੈਲ ਗੱਡੀ ਵਿੱਚ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਬਿਠਾ ਕੇ ਬੱਸੀ ਦੇ ਥਾਣੇ ਲਿਆਂਦਾ ਗਿਆ। ਇੱਥੋਂ ਉਹਨਾਂ ਦੇ ਹੱਥਕੜੀਆਂ ਲਗਾ ਕੇ ਪੈਰੀਂ ਜੰਜੀਰਾਂ ਪਾ ਕੇ ਸਰਹੰਦ ਲਿਆਂਦਾ ਗਿਆ। ਇਹ ਸਾਰਾ ਸੀਨ ਜਦੋਂ ਅੱਖਾਂ ਸਾਹਮਣੇ ਆਇਆ ਤਾਂ ਅੱਖਾਂ ਵਿੱਚੋਂ ਫੇਰ ਇੱਕ ਵਾਰੀ ਤ੍ਰਿਪ ਤ੍ਰਿਪ ਅੱਥਰੂ ਵਗਣ ਲੱਗ ਪਏ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, बच्चे उन्हों को आके गिरफ्तार कर लिए, काबू बजबर बेकसों पे यार कर लिए, कब्जे में अपने दुर सहावार कर लिए, सरहंद साथ चलने को तैयार कर लिए। पीनस थी ना पालकी थी ना वह अंबारी थी, बदबख्त लाए बैल की गाड़ी सवारी थी। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।